ਅਸੀਂ ਜ਼ਮੀਨ ਦਿੱਤੀ ਵੀ ਹੈ ਚੰਡੀਗੜ੍ਹ, ਪਾਕਿਸਤਾਨ ਚ ਨਹੀਂ ਆ।
ਚੰਡੀਗੜ੍ਹ ਕੋਈ ਪਾਕਿਸਤਾਨ 'ਚ ਤਾਂ ਹੈ ਨਹੀਂ, ਹਨਾ? ਆਪਾਂ ਆਪਦੇ ਦੇਸ਼ 'ਚ ਹੈ ਨਾ, ਪਾਕਿਸਤਾਨ 'ਚ ਤਾਂ ਹੈ ਨਹੀਂ, ਅਸੀਂ ਆ ਰਹੇ ਹਾਂ। ਦੱਸੋ, ਸਾਡੇ ਬਜ਼ੁਰਗਾਂ ਦੀ ਉਹ ਧਰਤੀ ਆ, ਸਾਡੀ ਧਰਤੀ ਆ। ਅੱਜ ਜੇ ਸੜਕਾਂ ਪੱਟ ਲਓ, ਬਿਲਡਿੰਗਾਂ ਪੱਟ ਲਓ, ਸਾਰੀਆਂ ਦੇ ਥੱਲੇ ਸਾਡੀ ਮਿੱਟੀ ਹੈਗੀ ਆ, ਤੇ ਅਸੀਂ ਉੱਥੇ ਕਿਉਂ ਨਹੀਂ ਜਾ ਸਕਦੇ? ਇਹਦਾ ਮਤਲਬ ਹੈਗਾ ਕਿ ਸਾਡੇ ਨਾਲ ਧੱਕਾ ਕਰਦੇ ਆ ਹਰ ਵਾਰੀ। ਇਹ ਸੋਚਦੇ ਆ ਲਹਿਰਾਂ ਦੱਬ ਜਾਣਗੀਆਂ, ਇਹ ਸੋਚਦੇ ਆ ਵੀ ਲਹਿਰਾਂ ਖਤਮ ਹੋ ਗਈਆਂ। ਲਹਿਰਾਂ ਖਤਮ ਨਹੀਂ ਹੁੰਦੀਆਂ, ਤੁਸੀਂ ਛੱਲਾਂ ਰੋਕ ਸਕਦੇ ਹੋ, ਤੁਸੀਂ ਛੱਲਾਂ ਬਣ ਬਣ ਮੁੜ ਮੁੜ ਆਵਾਂਗੇ ਇੱਥੇ। ਅਸੀਂ ਕਿਹੜਾ ਕੁਝ ਕਹਿ ਰਹੇ ਜੀ, ਰਿਕੁਐਸਟ ਹੀ ਕਰ ਰਹੇ ਹਾਂ।
ਅਸੀਂ ਲੜਾਈ ਝਗੜੇ ਨਾਲ ਨਹੀਂ ਆਏ, ਅਸੀਂ ਤਾਂ ਰੋਸ ਕਰ।
ਚੰਡੀਗੜ੍ਹ ਦੇ ਵਿੱਚ ਪਹਿਲਾਂ ਸਾਰੇ ਇੰਸਟੀਟਿਊਸ਼ਨਸ ਪੰਜਾਬ ਦੇ ਸੀਗੇ, ਗਿਣਤੀ ਘਟਾਈ ਗਈ ਸਾਡੀ, ਉੱਥੇ ਸਾਡੇ ਇੰਸਟੀਟਿਊਸ਼ਨਸ ਤੇ ਕਬਜ਼ਾ ਕੀਤਾ ਗਿਆ। ਹੌਲੀ ਹੌਲੀ ਹੁਣ ਪੰਜਾਬ ਯੂਨੀਵਰਸਿਟੀ ਦਾ ਲਾਸਟ ਤੋੜਨ ਲੱਗੇ ਸੀਗੇ, ਆਪਾਂ ਖੜੇ ਹੋ ਗਏ, ਜਾਗਰੂਕ ਹੋ ਗਏ ਤੇ ਆਪਾਂ ਨੂੰ ਠੱਲ ਪਾਉਣ ਲੱਗੇ ਹੋਏ ਆ। ਆਪਣੇ ਤੋਂ ਰਾਜਧਾਨੀ ਲੈ ਲਈ ਇਹਨਾਂ ਨੇ 28 ਪਿੰਡਾਂ ਤੇ ਇੱਕ ਵਾਹ ਕੇ ਉਹਨੂੰ ਚੰਡੀਗੜ੍ਹ ਕਹਿਤਾ। ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਧਰਤੀ ਖਤਮ ਹੋ ਗਈ। ਆਪ ਦਿਲ ਪੇ ਹਾਥ ਰੱਖ ਕੇ ਬਤਾਓ ਕਿ ਆਪ ਸਹੀ ਕਰ ਰਹੇ ਹੋ ਹਮਾਰੇ ਸਾਥ। ਸੁਖਾਨੰਦ ਇੱਕ ਐਮਐਲਏ ਗਏ, ਉਹ ਆ ਕੇ ਗਏ ਸੀਗੇ, ਕੰਗ ਸਾਹਿਬ ਆ ਕੇ ਗਏ ਸੀ, ਉਹਨਾਂ ਨੇ ਕਿਹਾ ਸੀਗਾ ਵੀ ਕੋਈ ਦਿੱਕਤ ਨਹੀਂ ਆਊਗੀ, ਪੰਜਾਬ ਸਰਕਾਰ ਤੁਹਾਡੀ ਮਦਦ ਕਰੂਗੀ, ਰੋਕੂਗੀ ਨਹੀਂ। ਆਹ ਪਹਿਲਾ ਬੈਰੀਅਰ ਤੁਸੀਂ ਵੇਖਿਓ ਆਪਣੇ ਅੱਗੇ ਜਿਹੜਾ ਲੱਗਿਆ ਹੋਊਗਾ, ਇਹ ਪੰਜਾਬ ਪੁਲਿਸ ਦਾ ਬੈਰੀਅਰ ਲੱਗਿਆ ਹੋਇਆ। ਪਹਿਲੀ ਠੱਲ ਆਪਾਂ ਨੂੰ ਪੰਜਾਬ ਪੁਲਿਸ ਨੇ ਪਾਉਣੀ ਆ। ਦੂਜੀ ਗੱਲ, ਉਹ ਆਮ ਵਰਦੀ 'ਚ ਨਹੀਂ ਗਏ, ਉਹ ਕਮਾਂਡੋ ਵਰਦੀ 'ਚ ਅੱਗੇ ਖੜੇ ਹੋਏ ਆ। ਪੰਜਾਬ ਪੁਲਿਸ ਨੂੰ ਕੀ ਲੋੜ ਹੈਗੀ ਸਾਨੂੰ ਰੋਕਣ ਦੀ? ਜੇ ਨਹੀਂ ਲੰਘਣ ਦਿੰਦੇ ਆਪਾਂ ਨੂੰ ਤਾਂ ਆਪਾਂ ਦੁਬਾਰਾ ਮੁੜ ਆਵਾਂਗੇ ਤੇ ਸਮਰੱਥਾ ਬਣਾ ਕੇ। ਇਹ ਨਹੀਂ ਕਿ ਅਸੀਂ ਇੱਕ ਵਾਰੀ ਵੱਜ ਕੇ ਜਾਂਦੇ ਰਹੇ ਤੇ ਮੁੜ ਨਹੀਂ ਆਵਾਂਗੇ। ਅਸੀਂ ਹਰ ਵਾਰੀ ਕੋਸ਼ਿਸ਼ ਕਰਾਂਗੇ ਤੇ ਇੰਨੀ ਤਾਕਤ ਬਣਾਵਾਂਗੇ ਕਿ ਅਸੀਂ ਬੈਰੀਅਰ ਭੰਨਦੇ ਲੰਘ ਜੀ।
The punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਚਲੇੜੀ। ਤਾਂ ਅੱਜ ਪੰਜਾਬ ਯੂਨੀਵਰਸਿਟੀ ਜੋ ਕਿ ਸੈਨੇਟ ਦਾ ਮਸਲਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ, ਉਸ ਨੂੰ ਬਚਾਉਣ ਦੇ ਲਈ ਇੱਕ ਕਾਲ ਦਿੱਤੀ ਗਈ ਸੀ। ਅੱਜ 10 ਤਰੀਕ ਨੂੰ, 10 ਨਵੰਬਰ ਦੀ ਇਹ ਕਾਲ ਸੀ। ਤਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਜਿਹੜਾ ਜ਼ਿਲ੍ਹਿਆਂ ਤੋਂ ਜਿਹੜਾ ਉਹ ਨੌਜਵਾਨ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਹੁੰਚੇ ਨੇ। ਤਾਂ ਮਿਸਲ ਸਤਲੁਜ ਦੀ ਅਗਵਾਈ ਕਰ ਰਹੇ ਨੇ ਅਜੇਪਾਲ ਬਰਾੜ, ਪਿੱਛੇ ਲੰਬਾ ਕਾਫਲਾ ਹੈ। ਤਾਂ ਇਹ ਜਿਹੜਾ ਇਹ ਮੋਹਾਲੀ ਤੋਂ ਚੰਡੀਗੜ੍ਹ ਦੇ ਵਿੱਚ ਜਿਹੜਾ ਦਾਖਲ ਹੋਣਾ ਅੱਜ, ਤੇ ਉਸ ਦੇ ਲਈ ਵੱਡੇ ਕਾਫਲੇ ਜਿਹੜੇ ਅੰਬ ਸਾਹਿਬ ਦੇ ਵਿੱਚ ਇਕੱਠੇ ਹੋਏ ਨੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਦੂਜੇ ਪਾਸੇ ਤੋਂ ਵੀ ਸਾਹਮਣੇ ਆ ਰਹੀਆਂ। ਤਾਂ ਬਾਈ ਅਜੇਪਾਲ ਬਰਾੜ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ, ਅੱਜ ਦੀ ਜਿਹੜੀ ਇਹ ਕਾਲ ਸੀ, ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਵੱਖ-ਵੱਖ ਥਾਵਾਂ ਤੇ ਜਗ੍ਹਾ ਨਾਕੇ ਲਗਾਏ, ਸਪੈਸ਼ਲ ਨਾਕੇ ਜਿਹੜੇ ਲਗਾਏ ਗਏ ਨੇ।
ਹਾਂਜੀ, ਆਪਾਂ ਨੂੰ ਚੰਡੀਗੜ੍ਹ ਵੜਨ ਤੋਂ ਮਨਾ ਰੋਕਦੇ ਪਏ ਆ, ਜਿਵੇਂ ਆਮ ਤੌਰ ਤੇ ਰੋਕਦੇ ਹੈਗੇ ਆ। ਤੇ ਆਪਾਂ ਹੁਣ ਅਗਾਂਹ ਜੋ ਬੈਰੀਅਰ ਕਹਿੰਦੇ ਵੀ 3 ਲੇਅਰ ਬੈਰੀਕੇਡਿੰਗ ਕੀਤੀ, ਆਪਾਂ ਉਹ ਤੋੜ ਕੇ ਜਾਣਾ ਹੈ ਜੀ ਅੰਦਰ।
ਪੰਜਾਬ ਨੇ ਪਹਿਲਾਂ ਵੀ ਜਦੋਂ ਦਿੱਲੀ ਜਦੋਂ ਸੰਘਰਸ਼ ਸੀ ਉਦੋਂ ਗਏ, ਤਾਂ ਇਹ ਪੰਜਾਬ ਦੀ ਜਿਹੜੀ ਆਪਣੀ ਜਿਹੜੀ ਧਰਤੀ ਦੇ ਉੱਤੇ ਬਣੀ ਹੋਈ ਯੂਨੀਵਰਸਿਟੀ ਆ, ਪੰਜਾਬ ਜਿਹੜਾ ਚੰਡੀਗੜ੍ਹ ਆ, ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਹੋਇਆ ਚੰਡੀਗੜ੍ਹ ਆ, ਤਾਂ ਉੱਥੇ ਅੱਜ ਪੰਜਾਬੀਆਂ ਨੂੰ ਜਾਣ ਤੋਂ ਰੋਕਿਆ ਜਾਂਦਾ। ਲਗਾਤਾਰ ਪੰਜਾਬੀਆਂ ਦੇ ਵਿੱਚ ਇਸ ਗੱਲ ਦਾ ਰੋਸ ਹੈ।
ਵੇਖੋ, ਹਰ ਆਪਣੇ ਤੋਂ ਰਾਜਧਾਨੀ ਲੈ ਲਈ ਇਹਨਾਂ ਨੇ 28 ਪਿੰਡਾਂ ਤੇ ਇੱਕ ਵਾਹ ਕੇ ਉਹਨੂੰ ਚੰਡੀਗੜ੍ਹ ਕਹਿਤਾ। ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਧਰਤੀ ਖਤਮ ਹੋ ਗਈ। ਸਾਡੇ ਬਜ਼ੁਰਗਾਂ ਦੀ ਉਹ ਧਰਤੀ ਆ, ਸਾਡੀ ਧਰਤੀ ਆ।
ਅੱਜ ਜੇ ਸੜਕਾਂ ਪੱਟ ਲਓ, ਬਿਲਡਿੰਗਾਂ ਪੱਟ ਲਓ, ਸਾਰੀਆਂ ਦੇ ਥੱਲੇ ਸਾਡੀ ਮਿੱਟੀ ਹੈਗੀ ਆ ਤੇ ਅਸੀਂ ਉੱਥੇ ਕਿਉਂ ਨਹੀਂ ਜਾ ਸਕਦੇ? ਇਹਦਾ ਮਤਲਬ ਹੈਗਾ ਕਿ ਸਾਡੇ ਨਾਲ ਧੱਕਾ ਕਰਦੇ ਆ ਹਰ ਵਾਰੀ। ਇਹ ਸੋਚਦੇ ਆ ਲਹਿਰਾਂ ਦਬ ਜਾਣਗੀਆਂ, ਇਹ ਸੋਚਦੇ ਆ ਵੀ ਲਹਿਰਾਂ ਖਤਮ ਹੋ ਗਈਆਂ। ਲਹਿਰਾਂ ਖਤਮ ਨਹੀਂ ਹੁੰਦੀਆਂ, ਤੁਸੀਂ ਛੱਲਾਂ ਰੋਕ ਸਕਦੇ ਹੋ, ਤੁਸੀਂ ਛੱਲਾਂ ਬਣ ਬਣ ਮੁੜ ਮੁੜ ਆਵਾਂਗੇ ਇੱਥੇ।
ਤਾਂ ਇਹ ਲਗਾਤਾਰ ਇਹ ਜਿਹੜੇ ਮਸਲੇ ਸੀ, ਉਹਦੇ ਵਿੱਚੋਂ ਬਹੁਤ ਸਾਰੇ ਮਸਲੇ ਦੱਸਿਆ ਜਾ ਰਿਹਾ ਕਿ ਹੱਲ ਵੀ ਕਰ ਦਿੱਤੇ ਗਏ, ਜਿਸ ਤਰ੍ਹਾਂ ਐਫੀਡੇਵਿਟ ਦਾ ਮਸਲਾ ਸੀ ਉਹ ਹੱਲ ਕਰ ਦਿੱਤਾ, ਜਾਂ ਜਿਹੜਾ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਮਸਲਾ ਸੀ ਉਹ ਕਹਿੰਦੇ ਉਹਨਾਂ ਨੇ ਵਿਡਰਾਅ ਕਰ ਲਿਆ, ਪਰ ਹੁਣ ਮਸਲਾ ਕਿੱਥੇ ਖੜਾ ਫਿਰ?
ਵੇਖੋ, ਇਹ ਆਪਾਂ ਨੂੰ ਚੂੰਡੀਆਂ ਵੱਢ ਕੇ ਵੇਖਦੇ ਆ। ਇਹ ਆਪਣੀ ਨਾ ਜਿਹਨੂੰ ਕਹਿੰਦੇ ਆ ਵੀ 1000 ਕੱਟਸ ਦਿੰਦੇ ਆ ਆਪਣੀ ਬਾਡੀ ਤੇ, ਕਦੀ ਇੱਥੇ ਕੱਟ ਦੇਤਾ, ਕਦੀ ਇੱਥੇ ਕੱਟ ਦੇਤਾ, ਕਿਤੇ ਰਿਸਦੇ ਰਹਿੰਦੇ ਆ, ਕਿਤੇ ਆਪਾਂ ਹੱਥ ਬੈਂਡੇਡ ਲਾ ਲੈਂਦੇ ਆ, ਰੋਕ ਲੈਂਦੇ ਹੈਗੇ ਆ। ਸੋ ਇਹ ਹੌਲੀ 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 ਜਿਵੇਂ ਫਲਸਤੀਨੀਆਂ ਨਾਲ ਗਾਜ਼ਾ 'ਚ ਹੋਇਆ ਜਾਂ ਆਪਣਾ ਫਲਸਤੀਨ 'ਚ ਹੋਇਆ, ਯਹੂਦੀਆਂ ਨੇ ਕੀਤਾ, ਉਵੇਂ ਹੌਲੀ ਹੌਲੀ ਇਹ ਪੰਜਾਬ ਨੂੰ ਕੱਟ ਰਹੇ ਆ। ਚੰਡੀਗੜ੍ਹ ਦੇ ਵਿੱਚ ਪਹਿਲਾਂ ਸਾਰੇ ਇੰਸਟੀਟਿਊਸ਼ਨਸ ਪੰਜਾਬ ਦੇ ਸੀਗੇ, ਗਿਣਤੀ ਘਟਾਈ ਗਈ ਸਾਡੀ, ਉੱਥੇ ਸਾਡੇ ਇੰਸਟੀਟਿਊਸ਼ਨਸ ਤੇ ਕਬਜ਼ਾ ਕੀਤਾ ਗਿਆ। ਹੌਲੀ ਹੌਲੀ ਹੁਣ ਪੰਜਾਬ ਯੂਨੀਵਰਸਿਟੀ ਦਾ ਲਾਸਟ ਤੋੜਨ ਲੱਗੇ ਸੀਗੇ, ਆਪਾਂ ਖੜੇ ਹੋ ਗਏ, ਜਾਗਰੂਕ ਹੋ ਗਏ ਤੇ ਆਪਾਂ ਨੂੰ ਠੱਲ ਪਾਉਣ ਲੱਗੇ ਹੋਏ ਆ। ਪਰ ਇਹਦੇ ਨਾਲ ਸਰਨਾ ਨਹੀਂ, ਆਪਾਂ ਨੂੰ ਅਗਾਂਹ ਵਧਣਾ ਪੈਣਾ, ਆਪਾਂ ਨੂੰ ਦੋ ਕਦਮ ਅੱਗੇ ਹੋ ਕੇ ਲੜਨਾ ਪੈਣਾ।
ਨਾਲ ਨਾਲ ਇੱਕ ਗੱਲ ਇਹ ਵੀ ਬਰਾੜ ਸਾਹਿਬ ਚੱਲ ਰਹੀ ਆ ਪੰਜਾਬ ਦੇ ਵਿੱਚ, ਕਹਿੰਦੇ ਕਿ ਹੁਣ ਯੂਨੀਵਰਸਿਟੀ ਦੇ ਲਈ ਜੇ ਉੱਠੇ ਹੋ, ਇਹ ਮਸਲਾ ਹੈ, ਤੁਸੀਂ ਹੱਲ ਕਰਾਉਣ ਲਈ ਪੰਜਾਬ ਉੱਠਿਆ, ਤਾਂ ਵੀ ਫਿਰ ਚੰਡੀਗੜ੍ਹ ਲੈਣ ਲਈ ਵੀ ਉੱਠ ਜਾਣਾ ਚਾਹੀਦਾ ਪੰਜਾਬ ਨੂੰ। ਇਹਨੂੰ ਤੁਸੀਂ ਕਿਵੇਂ ਦੇਖਦੇ?
ਬਿਲਕੁਲ ਜੀ, ਬਿਲਕੁਲ, ਆਪਾਂ ਨੂੰ ਉਹਦੇ ਵਾਸਤੇ ਲੜਨਾ ਚਾਹੀਦਾ। ਆਪਾਂ ਨੂੰ ਉਹਦੀ ਸਮਰੱਥਾ ਬਣਾ ਕੇ ਸਾਲ 2 ਸਾਲ, ਜਿਵੇਂ ਆਪਾਂ ਕਿਸਾਨ ਅੰਦੋਲਨ ਲੜਿਆ ਸੀ, ਪਹਿਲਾਂ ਆਪਾਂ ਉਹਦੀ ਸਮਰੱਥਾ ਬਣਾਈ ਸੀ ਕੁਝ ਮਹੀਨੇ ਪਹਿਲਾਂ, ਆਪਾਂ ਸਤੰਬਰ 'ਚ ਇਕੱਠ ਕੀਤਾ ਸੀਗਾ ਸ਼ੰਭੂ, ਫਿਰ 2-3 ਮਹੀਨੇ ਸਮਰੱਥਾ ਬਣਾ ਕੇ ਆਪਾਂ ਉਹ ਲੜਾਈ ਲੜੀ ਸੀ ਤੇ ਸਾਲ ਲੜਦੇ ਰਹੇ ਸੀ, ਫਿਰ ਆਪਾਂ ਨੂੰ ਕੁਝ ਮਿਲਿਆ ਸੀਗਾ। ਇਸੇ ਤਰ੍ਹਾਂ ਇਹ ਲੰਬੀ ਲੜਾਈ ਵਾਸਤੇ ਆਪਾਂ ਨੂੰ ਉਹਦੀ ਸਮਰੱਥਾ ਬਣਾ ਕੇ ਤਿਆਰ ਹੋਣਾ ਚਾਹੀਦਾ। ਤੇ ਇਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਵੀ 26 ਜਨਵਰੀ ਨੂੰ ਅਸੀਂ ਚੰਡੀਗੜ੍ਹ ਦੇਵਾਂਗੇ, ਜਦੋਂ ਪਹਿਲਾਂ ਸਮਝੌਤੇ ਹੋਏ ਆ। ਤੇ ਇਹ ਵੀ ਯਾਦ ਰੱਖਣ ਕਿ ਹੁਣ ਵੀ 26 1 26 ਤੱਕ ਇਹਨਾਂ ਦੀ ਤੇ 27 ਤੋਂ ਬਾਅਦ ਸਾਡੀ, ਅਸੀਂ ਵੜ ਕੇ ਵਿਖਾਵਾਂਗੇ ਅੰਦਰ ਚੰਡੀਗੜ੍ਹ ਦੇ।
ਤਾਂ ਹੁਣ ਜਾ ਰਹੇ ਹੋ ਅੱਗੇ, ਕਹਿੰਦੇ ਕਿ ਬੈਰੀਕੇਟਿੰਗ ਹੈਗੀ ਆ, ਪੰਜਾਬ ਸਰਕਾਰ, ਪੰਜਾਬ ਦੀ ਜਿਹੜੀ ਪੋਲੀਟੀਕਲ ਜਮਾਤ ਹੈਗੀ ਆ, ਉਹ ਸਾਥ ਦੇ ਰਹੀ ਹੈ ਇਹਨਾਂ ਨੌਜਵਾਨਾਂ ਦਾ ਜਾਂ ਕਿਵੇਂ ਇਹਨੂੰ?
ਬਿਲਕੁਲ ਸਾਥ ਨਹੀਂ ਦੇ ਰਹੀ ਜੀ। ਉੱਥੇ ਦੋ ਸੁਖਾਨੰਦ ਇੱਕ ਐਮਐਲਏ ਹੈਗੇ, ਉਹ ਆ ਕੇ ਗਏ ਸੀਗੇ, ਕੰਗ ਸਾਹਿਬ ਆ ਕੇ ਗਏ ਸੀ, ਉਹਨਾਂ ਨੇ ਕਿਹਾ ਸੀਗਾ ਵੀ ਕੋਈ ਦਿੱਕਤ ਨਹੀਂ ਆਊਗੀ, ਪੰਜਾਬ ਸਰਕਾਰ ਤੁਹਾਡੀ ਮਦਦ ਕਰੂਗੀ, ਰੋਕੂਗੀ ਨਹੀਂ। ਆਹ ਪਹਿਲਾ ਬੈਰੀਅਰ ਤੁਸੀਂ ਵੇਖਿਓ ਆਪਣੇ ਅੱਗੇ ਜਿਹੜਾ ਲੱਗਿਆ ਹੋਊਗਾ, ਇਹ ਪੰਜਾਬ ਪੁਲਿਸ ਦਾ ਬੈਰੀਅਰ ਲੱਗਿਆ ਹੋਇਆ। ਪਹਿਲੀ ਠੱਲ ਆਪਾਂ ਨੂੰ ਪੰਜਾਬ ਪੁਲਿਸ ਨੇ ਪਾਉਣੀ ਆ। ਦੂਜੀ ਗੱਲ, ਉਹ ਆਮ ਵਰਦੀ 'ਚ ਨਹੀਂ ਗਏ, ਉਹ ਕਮਾਂਡੋ ਵਰਦੀ 'ਚ ਅੱਗੇ ਖੜੇ ਹੋਏ ਆ। ਪੰਜਾਬ ਪੁਲਿਸ ਨੂੰ ਕੀ ਲੋੜ ਹੈਗੀ ਸਾਨੂੰ ਰੋਕਣ ਦੀ? ਚੰਡੀਗੜ੍ਹ ਪੁਲਿਸ ਰੋਕ ਕੇ ਤਾਂ ਅਸੀਂ ਟੱਕਰਾਂਗੇ ਅੱਗੇ ਨੂੰ।
ਪਰ ਦੇਖਦੇ ਹੁੰਦੇ ਆ ਕਿ ਬਹੁਤ ਸਾਰੀ ਤਿਆਰੀ ਹੁੰਦੀ ਹੈ ਅੱਗੇ ਪੁਲਿਸ ਦੀ, ਜਾਂ ਅੱਗੇ ਚੰਡੀਗੜ੍ਹ ਪੁਲਿਸ ਦੀ ਵੀ ਜੇ ਗੱਲ ਕਰੀਏ ਤਾਂ ਬਸ਼ਾਰਾਂ ਬਸ਼ੂਰਾਂ ਵਾਲੇ ਮਸ਼ੀਨਾਂ ਉਹਨਾਂ ਨੇ ਬਹੁਤ ਲਾਈਆਂ ਹੁੰਦੀਆਂ ਨੇ।
ਹਾਂਜੀ।
ਤਾਂ ਉਹਨੂੰ ਤਾਂ ਕਿਵੇਂ ਲੰਘੋਗੇ, ਕਿਉਂਕਿ ਗੱਡੀਆਂ ਨੇ ਤੁਹਾਡੇ ਕੋਲੇ ਤਾਂ?
ਭਾਈ ਵੇਖੋ, ਆਪਣੇ ਟਰੈਕਟਰ ਵੀ ਜਾ ਰਹੇ ਆ ਉਧਰ ਨੂੰ, ਹੈ ਨਾ? ਆਪਾਂ ਕੋਸ਼ਿਸ਼ ਵੀ ਕਰਾਂਗੇ। ਪਹਿਲੀ ਗੱਲ ਆਪਾਂ ਸ਼ਾਂਤਮਈ ਰਹਿਣਾ, ਆਪਾਂ ਕੋਈ ਵਾਇਲੈਂਸ ਨਹੀਂ ਕਰਨਾ ਉੱਥੇ। ਜੇ ਆਪਣੇ ਤੋਂ ਪੂਰੀ ਕੋਸ਼ਿਸ਼ ਕਰਾਂਗੇ ਲੰਘਣ ਦੀ, ਜੇ ਨਹੀਂ ਲੰਘਣ ਦਿੰਦੇ ਆਪਾਂ ਨੂੰ ਤਾਂ ਆਪਾਂ ਦੁਬਾਰਾ ਮੁੜ ਆਵਾਂਗੇ ਇੱਥੇ ਸਮਰੱਥਾ ਬਣਾ ਕੇ। ਇਹ ਨਹੀਂ ਕਿ ਅਸੀਂ ਇੱਕ ਵਾਰੀ ਵੱਜ ਕੇ ਜਾਂਦੇ ਰਹੇ ਤੇ ਮੁੜ ਨਹੀਂ ਆਵਾਂਗੇ। ਅਸੀਂ ਹਰ ਵਾਰੀ ਕੋਸ਼ਿਸ਼ ਕਰਾਂਗੇ ਤੇ ਇੰਨੀ ਤਾਕਤ ਬਣਾਵਾਂਗੇ ਕਿ ਅਸੀਂ ਬੈਰੀਅਰ ਭੰਨਦੇ ਲੰਘ ਜਾਈਏ ਜੀ।
ਤਾਂ ਇਹ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਅੱਗੇ ਦੀਆਂ ਜਦੋਂ ਤਸਵੀਰਾਂ ਜਿਹੜੀਆਂ ਨੇ, ਬੈਰੀਕੇਡ ਦੇ ਨੇੜੇ ਜਾ ਕੇ ਕੀ ਕੁਝ ਵਾਪਰਦਾ, ਉਹ ਜਾਂ ਇਹਨਾਂ ਨੂੰ ਲੰਘਣ ਦਿੰਦੇ ਨੇ ਜਾਂ ਨਹੀਂ ਲੰਘਣ ਦਿੰਦੇ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਪਿੱਛੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਲੰਬਾ ਕਾਫਲਾ ਹੈ। ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਨੌਜਵਾਨ ਜਿਹੜੇ ਮਿਸਲ ਸਤਲੁਜ ਦੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਦੇ ਨੇ ਜਾਂ ਪੰਜਾਬ ਨੂੰ ਪਿਆਰ ਕਰਦੇ, ਉਹ ਨੌਜਵਾਨ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ। ਉਹ ਨੌਜਵਾਨ ਅੱਜ ਚੰਡੀਗੜ੍ਹ ਦੇ ਵਿੱਚ ਖਾਸ ਕਰਕੇ ਜਿਹੜੀ ਕਾਲ ਦਿੱਤੀ ਗਈ ਸੀ, ਉੱਥੇ ਜਿਹੜਾ ਪਹੁੰਚਣ ਦੇ ਲਈ ਜਾ ਰਹੇ ਨੇ।
ਸੋ ਨਿਹਾਲ।
ਇਹ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ ਕਿ ਇੱਥੋਂ ਜਿਹੜੀ ਐਂਟਰੀ ਸ਼ੁਰੂ ਹੋ ਜਾਂਦੀ ਹੈ ਚੰਡੀਗੜ੍ਹ ਨੂੰ ਜਾਣ ਵਾਲੇ ਰਸਤੇ ਦੀ, ਤਾਂ ਉੱਥੇ ਪੰਜਾਬ ਪੁਲਿਸ ਦਾ ਹਾਲਾਂਕਿ ਬੈਰੀਕੇਡ ਸੀ, ਉਹਨਾਂ ਨੇ ਹਟਾ ਵੀ ਦਿੱਤਾ ਗਿਆ, ਕੋਆਪਰੇਟ ਵੀ ਕੀਤਾ ਗਿਆ। ਤਾਂ ਇਹ ਤਸਵੀਰਾਂ ਨੇ ਉਸ ਜਗ੍ਹਾ ਦੀਆਂ। ਤਾਂ ਇੱਥੋਂ ਹੁਣ ਜਿਹੜੀ ਆ ਅੱਗੇ ਵਧੇਗਾ ਕਾਫਲਾ, ਇਹ ਅੱਗੇ ਕੀ ਕੁਝ ਤਸਵੀਰ ਬਣਦੀ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੂਜੇ ਪਾਸੇ ਜਿਹੜੀ ਚੰਡੀਗੜ੍ਹ ਦੇ ਇੱਥੇ ਐਂਟਰੀ ਹੁੰਦੀ ਆ, ਤਾਂ ਰੋਕਾਂ ਜਿਹੜੀਆਂ ਲਗਾਈਆਂ ਗਈਆਂ ਨੇ, ਬੈਰੀਕੇਡ ਲੱਗੇ ਹੋਏ ਨੇ ਤੇ ਉਸ ਤੋਂ ਬਾਅਦ ਪਿੱਛੇ ਇੱਕ ਗੱਡੀ ਜਿਹੜੀ ਆ ਇਸ ਤਰ੍ਹਾਂ ਖੜੀ ਕੀਤੀ ਗਈ ਆ। ਤਾਂ ਇਹ ਤਸਵੀਰਾਂ ਨੇ, ਇਹਨਾਂ ਨੇ ਇਧਰੋਂ ਲੰਘਣਾ, ਪੰਜਾਬ ਦੇ ਜਿਹੜੇ ਨੌਜਵਾਨ ਨੇ ਇੱਥੋਂ ਇਹ ਜਾਣਗੇ, ਤਾਂ ਉਹ ਦੂਜੇ ਪਾਸੇ ਰੋਕਾਂ ਨੇ। ਹੁਣ ਇਹ ਕਿਸ ਤਰ੍ਹਾਂ ਲੰਘਦੇ ਆ, ਇਹ ਤਸਵੀਰ ਜਿਹੜੀ ਆ ਇਹ ਤੁਹਾਨੂੰ ਦਿਖਾਵਾਂਗੇ ਕਿ ਇਹਨੇ ਤਸਵੀਰਾਂ ਬੈਰੀਕੇਡ ਤੇ ਗੱਡੀਆਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਇਹ ਪਾਸੇ ਕੀਤੀਆਂ ਜਾਂਦੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡ ਜਿਹੜੇ ਲਗਾਏ ਗਏ ਨੇ, ਨੌਜਵਾਨ ਜਿਹੜੇ ਆ ਉਹ ਬੈਰੀਕੇਡ ਹਟਾਉਣ ਦੇ ਲਈ ਪਿੱਛੇ ਅੱਗੇ ਪਹੁੰਚ ਚੁੱਕੇ ਨੇ। ਤਾਂ ਇਹ ਹੁਣ ਬੈਰੀਕੇਡਿੰਗ ਦੀ ਲੇਅਰ ਤੁਸੀਂ ਸਮਝ ਸਕਦੇ ਹੋ। ਬੈਰੀਕੇਡਿੰਗ ਦੀ ਲੇਅਰ ਜਿਹੜੀ ਆ, ਇਹ ਪਹਿਲਾ ਬੈਰੀਕੇਡ ਆ, ਉਸ ਤੋਂ ਬਾਅਦ ਦੂਜੇ ਬੈਰੀਕੇਡ ਦੇ ਤਿੰਨ ਕਿਸਮ ਦੇ ਤਿੰਨ ਜਗ੍ਹਾ ਜਿਹੜਾ ਬੈਰੀਕੇਡਿੰਗ ਕੀਤੀ ਗਈ ਆ। ਤੇ ਦੂਜੇ ਪਾਸੇ ਜਿਹੜਾ ਕਿ ਆਹ ਨੌਜਵਾਨ ਦੇਖ ਸਕਦੇ ਹੋ ਤੁਸੀਂ, ਨੌਜਵਾਨ ਕਿ ਬੈਰੀਕੇਡ ਜਿਹੜੇ ਨੇ ਉਹ ਪਿੱਛੇ ਹਟਾ ਰਹੇ ਨੇ ਨੌਜਵਾਨ। ਤਾਂ ਇਹ ਤਸਵੀਰਾਂ ਦੇ ਵਿੱਚ ਇਹ ਬੈਰੀਕੇਡਿੰਗ ਜਿਹੜੀ ਆ ਪਿੱਛੇ ਹਟਾਈ ਜਾ ਰਹੀ ਹੈ ਜਦੋਂ, ਤਾਂ ਦੂਜੇ ਪਾਸੇ ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਗੱਡੀਆਂ ਜਿਹੜੀਆਂ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬੈਰੀਕੇਡਿੰਗ ਜਿਹੜੀ ਆ ਪਿੱਛੇ ਹਟਾ ਦਿੱਤੀ ਗਈ ਹੈ। ਤਾਂ ਇਹ ਨੌਜਵਾਨ ਨੇ ਪੰਜਾਬ ਦੇ, ਇਹ ਸਤਲੁਜ ਮਿਸਲ ਦੇ ਨਾਲ ਜਿਹੜਾ ਕਾਫਲਾ ਆਇਆ, ਉਹਨਾਂ ਦੇ ਵੱਲੋਂ ਇਹ ਸਭ ਤੋਂ ਪਹਿਲਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡਿੰਗ ਜਿਹੜੀ ਰੋਕਾਂ ਜਿਹੜੀਆਂ ਨੇ ਮੋਹਾਲੀ ਤੋਂ ਚੰਡੀਗੜ੍ਹ ਦੀ ਐਂਟਰੀ ਦੇ ਉੱਤੇ ਜਿਹੜੀਆਂ ਲਗਾਈਆਂ ਗਈਆਂ ਸੀ, ਉਹ ਜਿਹੜੀ ਆ ਦੇਖ ਸਕਦੇ ਹੋ। ਤਾਂ ਇਹ ਚੰਡੀਗੜ੍ਹ ਪੁਲਿਸ ਜਿਹੜੀ ਆ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਖੜੀ ਹੋਈ ਤੁਹਾਨੂੰ ਦਿਖਾਈ ਜਿਹੜੀ ਆ ਉਹ ਦੇ ਰਹੀ ਹੋਏਗੀ। ਤਾਂ ਇਹ ਜਿਹੜੀ ਚੰਡੀਗੜ੍ਹ ਪੁਲਿਸ ਵੀ ਅੱਗੇ ਜਿਹੜੀ ਖੜੀ ਹੈ, ਜਦੋਂ ਬੈਰੀਕੇਡਾਂ ਹਟਾ ਦਿੱਤੇ ਜਾਣਗੇ ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਅੱਗੇ ਆਉਣੀ ਸ਼ੁਰੂ ਹੋ ਗਈ ਹੈ। ਤਾਂ ਇਸ ਦੇ ਵਿੱਚ ਤਾਂ ਇਹ ਜਿਹੜੀਆਂ ਨੇ
ਸ਼ਾਂਤੀ ਨਾਲ ਜਾਣਾ ਜੀ, ਸਾਡੀ ਧਰਤੀ ਆ, ਸਾਡਾ ਚੰਡੀਗੜ੍ਹ ਆ, ਸਾਡਾ ਪੰਜਾਬ।
ਇਹ ਆਪਣੇ ਘਰੇ
ਕਿਹੜੇ ਰਾਹ ਤੇ ਜਾਣਾ ਹੈ, ਕਿੱਥੇ ਜਾਣਾ ਹੈ, ਸਾਡੀ ਮਰਜ਼ੀ ਹੈ ਜੀ।
ਤੁਹਾਨੂੰ ਵੀ ਪਤਾ। ਇਹ ਤੁਸੀਂ ਨਹੀਂ ਡਿਸਾਈਡ ਕਰੋਗੇ।
एक्सेप्ट वहाँ के स्टूडेंट्स जो है तो उनके अलावा किसी को
हम वहाँ के एलुमनाई हैं।
वो पढ़े हुए हैं ਉੱਥੇ, ਸਾਡੀ
वहाँ पे वो लोग अलाउड है, वहाँ पे कर भी रहे हो लोग। नहीं, ऐसा नहीं कह रहे सर, हम ऐसा नहीं कह रहे। नहीं, I do understand. वहाँ स्टूडेंट्स ऑलरेडी जो है सर, वो लोग कर रहे हैं प्रोटेस्ट, ठीक है ना? You can sympathize.
It is our capital, we have a right to go.
I do understand, sir.
I mean,
I'm not denying the fact. I do understand.
I mean, we have entered till this place. Nobody stopped us. You are curtailing us because somebody has taken away our right from our capital.
ऐसे नहीं है सर।
ऐसा ही है, नजर ही आ रहा है। और क्या हो रहा
नहीं है, ठीक है।
ਧੱਕਾ ਹੀ ਹੋ ਰਿਹਾ ਨਾ ਸਾਡੇ ਨਾਲ।
Nobody is refusing that, sir. You protest, you protest. You have every right. You have every right to protest here, but you cannot.
ਉਹ ਚਲੋ ਇੰਡੀਵਿਜੂਅਲ ਇੰਡੀਵਿਜੂਅਲ ਕਰਕੇ ਜਾਂਦੇ ਆ।
ਕੱਲੇ ਕੱਲੇ ਚੱਲੇ, ਗੱਡੀ ਇੱਥੇ ਖੜਾ।
ਹਾਂ ਹਾਂ, ਹਨਾ, ਕੱਲੇ ਕੱਲੇ ਜਾਈਏ।
ਕੱਲੇ ਕੱਲੇ ਜਾਂਦੇ, ਤੁਰ ਕੇ ਜਾਂਦੇ।
ਅਸੀਂ ਗੱਡੀਆਂ ਰਹਿਣ ਦਿੰਦੇ ਨਹੀਂ, ਇੰਨਾ ਕੁ ਦਾ ਅਧਿਕਾਰ ਹੈਗਾ, ਸਾਡੀ ਚੰਡੀਗੜ੍ਹ ਹੈ।
ਠੀਕ ਹੈ ਨਾ, ਅੱਜ ਮਨਾ ਹੈਗਾ, 144 ਲੱਗੀ ਹੋਈ ਆ।
ਫਿਰ ਅਸੀਂ ਇਕੱਲੇ ਇਕੱਲੇ ਚਲੇ ਜਾਂਦੇ।
ਇਹ ਤਸਵੀਰਾਂ ਨੇ ਗੱਲਬਾਤ।
ਹੱਕ ਖੋ ਰਹੇ ਆਪਣੇ।
ਇਕੱਲੇ ਇਕੱਲੇ ਤੇ ਜਾ ਸਕਦੇ ਆ ਨਾ।
समझे सर, प्लीज समझा करिए सर।
ये समझ ही रहे हैं हमें, आप भी समझो हमारी प्रॉब्लम, ਦੇਖੋ ਨਾ।
ਤੁਹਾਡਾ ਹੋ ਗਿਆ, ਸਾਰਾ ਹੋ ਗਿਆ।
You also understand ਕਿ ਸਾਡੇ ਨਾਲ ਹੋ ਕੀ ਰਿਹਾ। ਸਾਡੀ ਧਰਤੀ ਦੇ ਉੱਤੇ ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ।
ਜੇਲ੍ਹ ਰੋਡ ਤੇ
ਸਾਡੇ ਘਰਾਂ ਚੋਂ ਸਾਨੂੰ ਹੀ ਬਾਹਰ ਕੱਢਿਆ ਜਾ ਰਿਹਾ।
ਨਹੀਂ, ਉਦਾਂ ਤਾਂ ਚਲੋ ਸਾਨੂੰ ਅਧਿਕਾਰ ਹੈ ਕਿ ਨਹੀਂ ਚੰਡੀਗੜ੍ਹ ਬਣਨ ਦਾ? ਹੈ ਨਹੀਂ?
ਅਧਿਕਾਰ ਤੋਂ ਤਾਂ ਅਸੀਂ ਮਨਾ ਨਹੀਂ
ਫਿਰ ਸਾਡੀ ਚੰਡੀਗੜ੍ਹ ਹੈ।
ਸਾਨੂੰ
ਸਾਡੇ ਅਸੀਂ ਜ਼ਮੀਨ ਵਿੱਚ ਦਿੱਤੀ ਵੀ ਹੈ।
ਚੰਡੀਗੜ੍ਹ ਕੋਈ ਪਾਕਿਸਤਾਨ ਚ ਤਾਂ ਹੈ ਨਹੀਂ।
ਪਾਕਿਸਤਾਨ ਚ ਨਹੀਂ ਹੈ।
ਆਪਾਂ ਆਪਦੇ ਦੇਸ਼ 'ਚ ਹੈ ਨਾ, ਪਾਕਿਸਤਾਨ ਚ ਤਾਂ ਹੈ ਨਹੀਂ, ਅਸੀਂ ਆ ਰਹੇ ਹਾਂ, ਦੱਸੋ।
ਵਾਧੇ ਵਾਧੇ ਅੱਗੇ ਤੱਕ ਚੱਲ ਜੂਗੇ।
ਪ੍ਰੋਟੈਸਟ ਆ, ਕੋਈ ਡਾਂਗ ਨਹੀਂ, ਕੋਈ ਸੋਟਾ ਨਹੀਂ।
ਅਸੀਂ
ਕੁਛ ਨਹੀਂ ਹੈ, ਖਾਲੀ ਹੱਥ ਆ।
ਡਾਂਗਾ ਸਗੋਂ ਤੁਹਾਡੇ
ਤੁਸੀਂ ਹਾਂ।
ਸਾਡੇ ਕੋਲ ਕੁਝ ਵੀ ਨਹੀਂ ਹੈ ਕੋਈ ਤੁਹਾਡੇ ਨਾਲ ਲੜਾਈ ਝਗੜੇ ਵਾਲਾ ਸਿਸਟਮ।
ਆ ਵੇਖੋ, ਇੱਥੇ ਵੀ ਤੁਹਾਡੇ ਨਾਲ ਗੱਲ ਹੀ ਕਰ ਰਹੇ ਹਾਂ।
ਅਸੀਂ ਲੜਾਈ ਝਗੜੇ ਨਾਲ ਨਹੀਂ ਆਏ, ਅਸੀਂ ਤਾਂ ਰੋਸ ਕਰ ਅਸੀਂ ਘੁੰਮ ਕੇ ਗੇੜਾ ਖਾ ਕੇ ਮੁੜ ਜਾਣਾ ਬਸ।
ਤੁਸੀਂ ਆਏ ਨਾ।
ਅਸੀਂ ਤੁਹਾਡਾ ਮੈਸੇਜ ਕਨਵੇ ਕਰਤਾ ਕਿ ਜੋ ਵੀ ਮਿਲਦਾ ਨਾ ਮੈਸੇਜ, ਤੁਹਾਨੂੰ ਦੱਸ ਦਿੰਦੇ ਹਾਂ।
ਆ ਮੈਸੇਜ।
ਨਹੀਂ, ਮੈਸੇਜ ਦਾ ਕੀ ਗੱਲ ਹੋਈ ਜੀ,
ਮੈਸੇਜ ਤਾਂ ਆਇਓ ਭੇਜਣਾ ਵੀ ਮੈਸੇਜ ਤਾਂ ਇਹ ਆਏਗਾ ਵੀ ਬਾੜਿਓ ਨਾ।
ਕਿੰਨੇ ਸਾਲਾਂ ਦੇ ਆ ਬੈਠੇ ਆ, ਇਹਨਾਂ ਦਾ ਨਹੀਂ ਕਨਵੇ ਹੋਇਆ ਹਜੇ ਤੱਕ।
ਮੈਸੇਜ ਤਾਂ ਆਉਣਾ ਵੀ ਬਾੜਿਓ ਨਾ, ਹੋਰ ਕੀ ਹੈ? ਮੈਸੇਜ ਤਾਂ ਇਹ ਹੋਊਗਾ ਵੀ ਆਉਣਾ ਨਹੀਂ, ਹੋਰ ਕੀ ਆਏਗਾ ਮੈਂ ਸਾਨੂੰ ਪਤਾ ਹੀ ਹੈ।
ਅੱਗੇ ਵਧੋ ਆਪਣੇ।
ਇਹ ਹੁਣ ਅਸੀਂ
नहीं, प्लीज।
ਜਾਵਾਂਗੇ।
ਨਹੀਂ ਸਰ।
ਨਹੀਂ, ਬਸ ਸਾਨੂੰ ਅੱਗੇ ਚੰਡੀਗੜ੍ਹ ਜਾ ਕੇ ਅੰਦਰ ਬੈਠ ਜਾਣ ਦੋ ਨਾ, ਅਗਲੇ ਚੌਂਕ 'ਤੇ ਬੈਠ ਜਾਂਦੇ ਅਸੀਂ।
ਹਮਾਰੀ ਵੀ ਸੁਣੋ। Don't take.
ਸਾਨੂੰ ਪੰਜਾਬ ਪਿੱਛੇ ਥੋੜਾ ਰੋਕੂਗੇ ਤੁਸੀਂ, ਚੰਡੀਗੜ੍ਹ ਵੜ ਜਾਣ ਦਿਓ ਸਾਨੂੰ।
This is not constitutionally right. You also understand it is not constitutional. नहीं, आप स्माइल इसीलिए कर रहे हो ना कि आपको पता है कि गलत कर रहे हो आप।
नहीं।
नहीं, गलत कर रहे हो आप। आप दिल पे हाथ रख के बताओ कि आप सही कर रहे हो हमारे साथ।
हम लोग We have been directed, ठीक है ना? आप यहाँ पे बैठ के आप protest कर सकते हैं।
Directed is fine. Directed is fine, but you are not required to follow a direction which is not right.
I am not denying the fact. आप protest करिए, आप प्रोटेस्ट करिए, आप बैठ जाइए चाहिए तो।
ਨਹੀਂ ਬਈ, ਚੰਡੀਗੜ੍ਹ ਤਾਂ ਵੜਨੇ ਦੋ ਨਾ, ਤਾਂ ਅਸੀਂ ਪੰਜਾਬ ਮੇ ਥੋੜੋ
नहीं नहीं प्लीज
ਚੰਡੀਗੜ੍ਹ ਤੋਂ ਵੜਨੇ ਤਾਂ ਪੰਜਾਬ ਮੇ ਕਿਉਂ?
ਕਰਨਾ, ਪੰਜਾਬ ਮੇ ਤਾਂ ਹੈ ਹੀ ਅਸੀਂ।
ਕਿੱਥੇ ਆ ਗਏ ਤੁਸੀਂ? ਇਹ ਚੰਡੀਗੜ੍ਹ ਹੀ ਆ।
ਨਹੀਂ, ਜਦੋਂ ਪੰਜਾਬ ਮੇ ਤਾਂ ਹੈਗੇ ਹੀ ਅਸੀਂ ਪਹਿਲਾਂ ਹੀ, ਫਿਰ ਤਾਂ ਰੌਲਾ ਹੀ ਨਹੀਂ ਸਰ,
ਨਹੀਂ ਨਹੀਂ, ਚੰਡੀਗੜ੍ਹ ਹੁੰਦਾ ਤਾਂ ਸਾਨੂੰ ਵੜਨ ਤੋਂ ਮਨਾ ਹੀ ਹਾਂ, ਸਾਨੂੰ ਤੁਸੀਂ ਤਾਂ ਪਾਕਿਸਤਾਨ ਬਣਾਈ ਬੈਠੇ ਹੋ।
ਫਿਰ ਤਾਂ ਰੌਲਾ ਹੀ ਨਹੀਂ ਜੇ ਚੰਡੀਗੜ੍ਹ
ਹਾਂਜੀ,
थोड़ा सा हमारी मदद करिए, कानून का
ਵੜਨ ਦੇ ਦੇਣ।
ਮਦਦ ਹੀ ਕਰ ਰਹੇ
ਮਦਦ ਯਾਰ
थोड़ा सा पालन करिए।
ਆਪ ਹਮਾਰ।
ਆਪ ਹਮਾਰੀ ਕਰੋ।
ਆਪ ਬਤਾਓ क्या मदद करें? Tell us what help you.
बता रहे sir, so I want you to stay here, I want you to stay back, not to enter.
No, that is not a help. You can ask us to be peaceful, you can ask us not to shout, you can ask us to be disciplined.
तो ऐसा नहीं करनी है।
Yes, we will be.
Yes,
But you have to help us reach there.
नहीं नहीं सर, वो तो बिल्कुल नहीं हो पाएगा sir, please.
So how are you helping us? You're asking us for a help.
So I am asking, that is what I am asking you, you please stay put here, you protest, ठीक है?
No.
यही
We have to go to our people, we have to reach them.
ਯਾਰ ਇਹ ਅਧਿਕਾਰ ਨਹੀਂ ਸਾਨੂੰ ਜਾਣ ਦੇਣਾ।
Now you are using a force on us.
नहीं नहीं,
This.
ਨਹੀਂ, ਅਸੀਂ ਕੋਈ ਸਾਧਨ ਸਾਡੇ ਕੋਲ ਡੰਡਾ ਸੋਟਾ ਕੁਝ ਨਹੀਂ, ਇਹਦਾ ਸ਼ਾਂਤਮਈ ਜਾਣਾ।
ਗੱਡੀਆਂ ਖੜੀਆਂ ਇੱਥੇ ਪੈਦਲ ਜਾਣਾ।
Do you think it is right to put such barricades to your own citizens?
ਬਾਬੂ ਆਇਆ।
देखिए sir,
ਨੱਬੂ ਆ ਜਾ
Tell me it is right or wrong. Tell me, if somebody does to your people out there in your state, will you say it is good?
देखिए मैंने जो convey करना था मैंने convey कर दिया sir. नहीं नहीं sir, it's all, it is also my state, ऐसा कोई ये नहीं है सर, सब मेरा state से है, सब मेरा ही State है, सब मेरा ही स्टेट है, ऐसे ही ये नहीं करिए।
If had it been your state, you would have allowed us to go. So but then why is it being turned into, why is it being turned into China for us?
ਫਿਰ state ਤਾਂ ਯਾਰ।
नहीं नहीं, it's not like that, you are mistaken.
ਅੱਛਾ, ਹੋਰ ਕੀ ਹੈ, ਹੋਰ ਕੀ?
I am just asking you, requesting you to follow the law, follow the law of the land, legal directions जो भी है उसकी पालन करिए, ठीक है?
हमारी भी आपको request है, देखो इतना
यही हमारी ये है।
ਨਹੀਂ, ਅਸੀਂ ਵੀ ਪਾਲਣੇ ਕਰਕੇ ਕੋਈ ਹੁੱਲੜਬਾਜੀ ਨਹੀਂ ਕਰਦੇ ਪਿਆ।
हम पालन करके आ रहे हैं, we are not doing anything
फिर आपको पता था, सब कुछ आपको पता है, हमें घर में कैद कर low.
Is it a legal direction to put these trucks for a peaceful citizens of country?
आप इस तरीके से नहीं चलेगा। आप एक दो लोग बात करना है तो आप एक दो लोगों से हम बात भी कर सकते हैं।
ਕੱਲੇ ਕੱਲੇ ਕੱਲੇ,
What
ਹਾਂ,
हम
is your this thing, इस तरीके से ये नहीं होगा।
10 ਬੰਦੇ ਚੱਲ ਜਾਓ।
पांच आदमी आ जाए।
ਹਾਂ,
पांच आ जाओ, हम
ਹਾਂਜੀ,
ਪੰਜ ਬੰਦੇ ਚੱਲ
बात कर लेंगे।
ਪੰਜ ਜਣੇ ਆਓ ਜੀ, ਕਹਿੰਦੇ ਗੱਲਬਾਤ ਕਰਕੇ ਭੇਜਦੇ ਆ।
ਜਾਓ। ਮੈਂ
आप थोड़ा सा पीछे भी ये हो जाइए,
ਤਾਂ ਗੱਲਬਾਤ ਕਰਨ ਦੇ ਲਈ ਜਿਹੜਾ ਹੈ ਜ਼ਰੂਰ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਸੱਦਿਆ ਗਿਆ ਕਿ ਪੰਜ ਵਿਅਕਤੀ ਆਉਣ ਤਾਂ ਉਹ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦੇ ਆ, ਉਸ ਦਾ ਮਸਲੇ ਦਾ ਕੋਈ ਹੱਲ ਜਿਹੜਾ ਉਹ ਕੱਢਿਆ ਜਾ ਸਕਦਾ, ਤਾਂ ਇਹ ਆਖਿਆ ਜਾ ਰਿਹਾ ਹੈ।
ਚੰਡੀਗੜ੍ਹ ਵੜ ਜਾਣ ਦੋ ਬੱਚੇ।
ਤਾਂ ਹੁਣ ਦੇਖਦੇ ਹਾਂ
ठीक है, बात करेंगे।
Then we have a right.
ਲਗਾਤਾਰ ਜਿਹੜੇ ਆ
प्लीज आप बैठ जाओ, हम बात कर लेंगे।
ਜਾਣ ਵਾਲੇ ਜੋ ਜਿਹੜੇ ਆਗੂ ਨੇ ਉਹ ਕਹਿ ਰਹੇ ਆ ਕਿ ਸਾਡਾ ਕਨਸਟੀਟਿਊਸ਼ਨਲੀ ਰਾਈਟ ਆ ਕਿ ਅਸੀਂ ਅੱਗੇ ਜਾਈਏ, ਤੇ ਨਾਲ ਜਿਹੜਾ ਤੇ ਲਗਾਤਾਰ ਜਿਹੜੀ ਆ ਗੱਲਬਾਤ ਜਿਹੜੀ ਚੱਲ ਰਹੀ ਆ। ਤਾਂ ਹੁਣ ਅੱਗੇ ਗੱਲਬਾਤ ਜਿਹੜੀ ਆ ਪੰਜ ਵਿਅਕਤੀ ਜਿਹੜੇ ਆ।
ਚਲੋ ਚਲੋ, ਭਗਤ ਭਗਤ ਭਗਤ।